ਤੁਹਾਡਾ ਲਾਕਡਾਊਨ ਕੈਸਾ ਗਿਆ ਵਾਈਫ ਦੇ ਨਾਲ, ਹੁਣ ਘਰ 'ਚ ਲੌਕ ਹੋ ਗਏ?
ਰਿਟਾਇਰਮੈਂਟ ਤੋਂ ਬਾਅਦ ਸੋਚਿਆ ਵੀ ਕੀ ਕੀਤਾ ਜਾਵੇ। ਜ਼ਿਆਦਾਤਰ ਸ਼ੂਟਿੰਗਸ ਚੰਡੀਗੜ੍ਹ, ਉਹਦੇ ਸਰਾਊਂਡਿੰਗ ਏਰੀਆ 'ਚ ਹੁੰਦੀਆਂ ਨੇ। ਮੇਰੀ ਫਿਰ ਕਰੋਨਾ ਨਾਲ ਫਾਈਟ ਹੋ ਗਈ ਥੋੜ੍ਹੀ ਜਿਹੀ, ਤੇ ਉਹਦੇ ਕਰਕੇ ਫਿਰ ਮੈਂ ਉਹ ਵਿਚਕਾਰ ਮੈਨੂੰ ਪ੍ਰੋਗਰਾਮ ਛੱਡਣਾ ਪਿਆ। ਜ਼ੂਮ ਦੇ ਉੱਤੇ ਤੁਸੀਂ ਦੇਖੋ, ਤਕਰੀਬਨ ਮੋਰ ਦੈਨ ਤੁਸੀਂ ਕਹਿ ਸਕਦੇ ਹੋ 25 ਲੱਖ ਲੋਕਾਂ ਨੇ ਵਿਟਨੈਸ ਕੀਤੀ ਉਹ। ਇਹ ਹੈ ਜੀ ਥਾਣੇਦਾਰ ਕਿੱਕਰ ਸਿੰਘ, ਫਿਲਮ ਹੈਗੀ ਆ ਫੇਰ ਮਾਮਲਾ ਗੜਬੜ ਹੈ।
ਕਿਤੇ ਨਾ ਕਿਤੇ ਛਣਕਾਟੇ ਨੂੰ ਵਾਪਸ ਲਿਆਉਣ ਦਾ ਟਾਈਮ ਹੋ ਗਿਆ, ਸਾਰੇ ਕਹਿੰਦੇ ਨੇ।
ਸਮੀਪ ਕੰਗ ਜੀ ਨੇ ਵੀ ਇਹੀ ਗੱਲ ਕੀਤੀ ਵੀ ਹੁਣ ਤੁਹਾਨੂੰ ਆਦਤ ਪੈ ਗਈ ਸੀਰੀਜ਼ ਕਰਨ ਦੀ, ਵੀ ਹੁਣ ਦੁਬਾਰਾ ਛਣਕਾਟਾ ਚੱਕੋ। ਤੇ ਅਸੀਂ ਕਿਹਾ ਜੀ ਪਹਿਲਾਂ ਆਹ ਕੰਪਲੀਟ ਕਰ ਲਈਏ, ਉਸ ਤੋਂ ਬਾਅਦ ਛਣਕਾਟਾ ਸਮੀਪ ਕੰਗ ਜੀ ਨਾਲ ਹੀ ਪਲਾਨ ਕਰ ਰਹੇ ਹਾਂ।
ਪੁਲਿਸ ਵਾਲਾ ਤੁਹਾਨੂੰ ਵੈਸੇ ਘੇਰ ਲਵੇ ਨਾ, ਤੁਹਾਨੂੰ ਚੰਗਾ ਨਹੀਂ ਲੱਗਦਾ, ਲੇਕਿਨ ਅੱਜ ਜਿਹੜੇ ਪੁਲਿਸ ਵਾਲੇ ਨੇ ਮੈਨੂੰ ਘੇਰਿਆ ਨਾ, ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ ਕਿਉਂਕਿ 1.5 ਸਾਲ ਬਾਅਦ ਆਲਮੋਸਟ ਨਾ, ਸਵਾ ਕੁ ਸਾਲ ਤਾਂ ਹੋ ਹੀ ਗਿਆ ਨਾ। ਭੱਲਾ ਸਾਹਿਬ, welcome to ABP.
Thank you Bhavneet ji, ABP news ਲਈ ਸਾਨੂੰ ਪੇਸ਼ ਕਰਨ ਲਈ, ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ, ਕਿਉਂਕਿ ਹਮੇਸ਼ਾ ਤੁਸੀਂ ਸਾਨੂੰ ਪਿਆਰ ਦਿੰਦੇ ਹੋ।
ਕੀ ਹਾਲ?
ਜਿੱਥੇ ਕਿਤੇ ਸ਼ੂਟਿੰਗ ਚੱਲਦੀ ਹੈ ਤੁਸੀਂ ਉੱਥੇ ਪਹੁੰਚਦੇ ਹੋ। ਅੱਜ ਆਏ ਹੋ, welcome.
Thank you ਭਾਜੀ, thank you so much sir. ਮੈਂ ਉਹੀ ਕਹਿ ਰਿਹਾ, ਮੈਂ ਆਂਦੇ ਹੀ ਤੁਹਾਨੂੰ ਜਿਹੜੀ ਗੱਲ ਕਹੀ ਕਿ ਇੰਨਾ ਟਾਈਮ ਹੋ ਗਿਆ ਹੈ ਨਾ, ਅਕਸਰ ਆਪਣਾ ਇੰਨਾ ਲੰਬਾ ਗੈਪ ਕਦੇ ਨਹੀਂ ਹੋਇਆ ਹੈ ਨਾ, ਇਸ ਇੰਨੇ ਕਿ ਇੰਨਾ ਸਾਡੀ ਮੁਲਾਕਾਤ ਦੇ ਵਿੱਚ ਕਦੇ ਸ਼ੂਟ, ਕਦੇ ਰਿਲੀਜ਼, ਕੁਛ ਨਾ ਕੁਛ ਤਾਂ ਹੋ ਹੀ ਜਾਂਦਾ ਹੁੰਦਾ ਹੈ ਨਾ।
ਐਕਚੁਅਲੀ ਭਵਨੀਤ ਜੀ, ਮਾਰਚ 19 ਤੱਕ ਸ਼ੂਟਿੰਗ ਚੱਲੀ ਸੀਗੀ ਲਾਸਟ ਈਅਰ, ਉਹ ਤੋਂ ਬਾਅਦ ਲਾਕਡਾਊਨ ਹੋ ਗਿਆ। ਉਦੋਂ ਪੁਖਰਾਜ ਦੀ ਫਿਲਮ ਚੱਲ ਰਹੀ ਸੀ ਕੇਸੀ ਬੋਕਾਡੀਆ ਸਾਹਿਬ ਦੀ, ਮੇਰੀ ਵਹੁਟੀ ਦਾ ਵਿਆਹ। ਤੇ ਉਸ ਤੋਂ ਬਾਅਦ ਲਾਕਡਾਊਨ ਹੋਇਆ ਤੇ ਪਤਾ ਨਹੀਂ ਸੀ ਲਾਕਡਾਊਨ ਇੰਨਾ ਲੰਮਾ ਚੱਲੂਗਾ। ਅਸੀਂ ਤਾਂ ਸੋਚਿਆ ਸੀ 15-20 ਦਿਨ ਲਈ, 10 ਦਿਨ ਲਈ ਹੋਊਗਾ, ਤੇ ਪਰ ਉਸਨੇ ਸਾਰਾ ਸਾਲ ਹੀ ਸਾਰੀਆਂ ਐਕਟੀਵਿਟੀਜ਼, ਲੋਕਾਂ ਦੇ ਕੰਮਕਾਰ ਸਭ ਕੁਝ ਖਾ ਗਿਆ। ਤੇ ਪਰ ਜੋ ਪ੍ਰਮਾਤਮਾ ਨੂੰ ਮਨਜ਼ੂਰ, ਜੋ ਕਿਸਮਤ 'ਚ ਲਿਖਿਆ ਉਹ ਤਾਂ ਭੁਗਤਣਾ ਹੀ ਆ। ਸੋ ਉਸ ਕਰਕੇ ਜਿਹੜੀਆਂ ਫਿਲਮਾਂ ਨੇ ਉਹ ਬੰਦ ਰਹੀਆਂ ਤੇ ਆਪਣਾ ਮੇਲ ਨਹੀਂ ਹੋ ਸਕਿਆ, ਇਹੀ ਰੀਜ਼ਨ ਸੀ। ਹੁਣ ਫੇਰ ਦਿਨ ਖੁੱਲ ਰਹੇ ਨੇ ਤੇ ਪ੍ਰਮਾਤਮਾ ਕੰਟਰੋਲ ਕਰੇ ਇਸ ਨਾਮੁਰਾਦ ਕਰੋਨਾ ਤੋਂ ਸਾਰਿਆਂ ਦਾ ਖਹਿੜਾ ਛੁਡਾਵੇ, ਫੇਰ ਰੰਗਤ ਆਏਗੀ ਦੁਬਾਰਾ।
ਤੁਹਾਡਾ ਲਾਕਡਾਊਨ ਕੈਸਾ ਗਿਆ ਵਾਈਫ ਦੇ ਨਾਲ, ਹੁਣ ਘਰ 'ਚ ਲੌਕ ਹੋ ਗਏ?
ਸਾਡੇ ਲਾਕਡਾਊਨ ਦੇ ਵਿੱਚ ਮੈਂ ਪੁਖਰਾਜ ਵਾਈਫ ਦੇ ਨਾਲ ਤਕਰੀਬਨ ਬਹੁਤ ਸਾਰੇ ਕਲਿੱਪਸ ਬਣਾਉਂਦੇ ਰਹੇ ਅਸੀਂ ਕਰੋਨਾ ਦੇ ਮੁਤਲਕ। ਸੋ ਲੋਕਾਂ ਨੇ ਬਹੁਤ ਪਿਆਰ ਦਿੱਤਾ ਉਹਨਾਂ ਨੂੰ ਤੇ ਬਹੁਤ ਇੰਜੋਏ ਕੀਤਾ। ਪਰ ਉਸ ਤੋਂ ਬਾਅਦ ਫਿਰ ਜਦੋਂ ਇਸ ਪੀਰੀਅਡ ਦੇ ਦੌਰਾਨ ਮੇਰੀ ਰਿਟਾਇਰਮੈਂਟ ਆ ਗਈ ਯੂਨੀਵਰਸਿਟੀ 31 ਮਈ ਨੂੰ, ਤੇ ਲੋਕ ਕਹਿ ਰਹੇ ਸੀ ਜਸਵਿੰਦਰ ਕਰੋਨਾ ਨੇ ਤੇਰੀ ਤਾਂ ਰਿਟਾਇਰਮੈਂਟ ਹੀ ਰੋਲਤੀ। ਪਰ ਕਹਿੰਦੇ ਆ ਵੀ ਪਰਮਾਤਮਾ ਦੇ ਰੰਗ ਕੋਈ ਨਹੀਂ ਜਾਣਦਾ ਵੀ ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਬਾਲਮੁਕੰਦ ਸ਼ਰਮਾ ਨੇ, ਮੇਰੇ ਮਿੱਤਰ ਨੇ, ਮੇਰੀ ਸਾਰੀ ਜਿਹੜੀ ਸੀਗੀ ਉਹ ਰਿਟਾਇਰਮੈਂਟ ਉਹ ਆਨਲਾਈਨ ਅਰੇਂਜ ਕੀਤੀ।
ਬਿਲਕੁਲ, ਉਹ ਬਹੁਤ ਕਮਾਲ ਸੀਗਾ ਵੈਸੇ, ਹੈ ਨਾ।
ਜ਼ੂਮ ਦੇ ਉੱਤੇ ਤੁਸੀਂ ਦੇਖੋ, ਤਕਰੀਬਨ ਮੋਰ ਦੈਨ ਤੁਸੀਂ ਕਹਿ ਸਕਦੇ ਹੋ 25 ਲੱਖ ਲੋਕਾਂ ਨੇ ਵਿਟਨੈਸ ਕੀਤੀ ਉਹ, 25 ਤੋਂ ਵੀ ਵੱਧ। ਔਰ ਮੈਂ ਹੈਰਾਨ ਰਹਿ ਗਿਆ ਵੀ ਜੇ ਯੂਨੀਵਰਸਿਟੀ ਮੇਰੀ ਰਿਟਾਇਰਮੈਂਟ ਵਰਚੁਅਲੀ ਉੱਥੇ ਅਸੀਂ ਹੁੰਦੇ ਤਾਂ ਸਾਡੀ ਵੱਧ ਤੋਂ ਵੱਧ 400, 500, 800 ਬੰਦਾ ਆ ਜਾਂਦਾ, ਕਿੱਥੇ 25 ਲੱਖ ਨੇ ਦੇਖੀ ਆਨਲਾਈਨ। ਅੱਜ ਤੱਕ ਲੋਕ ਉਸ ਗੱਲ ਦਾ ਜ਼ਿਕਰ ਕਰਦੇ ਆ ਕਿ ਪਹਿਲੀ ਵਾਰੀ ਦੇਖਿਆ ਵੀ ਰਿਟਾਇਰਮੈਂਟ ਪਾਰਟੀ ਕੋਈ 4.5 ਘੰਟੇ ਚੱਲੀ ਹੋਵੇ।
ਬਿਲਕੁਲ ਬਿਲਕੁਲ। ਤੇ ਆਨਲਾਈਨ ਵੀ ਸਾਰਿਆਂ ਨੇ ਉਹ ਕਹਿੰਦੇ ਤੁਹਾਡਾ ਪਿਛਲਾ ਸਾਲ ਤੁਹਾਡੇ ਲਈ ਬਹੁਤ ਟਰਨਿੰਗ ਪੁਆਇੰਟ ਰਿਹਾ ਮੇਰੇ ਖਿਆਲ ਨਾਲ। ਬੈਕ ਟੂ ਬੈਕ ਰੱਬ ਦੀ ਕਿਰਪਾ ਨਾਲ ਕੰਮ ਬਹੁਤ ਰਿਹਾ ਤੁਹਾਡੇ ਕੋਲ, ਲੇਕਿਨ ਪਿਛਲਾ ਸਾਲ ਫਾਈਨਲੀ ਤੁਹਾਨੂੰ ਇੱਕ ਕਹਿੰਦੇ ਨਾ ਇੱਕ ਬ੍ਰੇਕ ਵੀ ਮਿਲਿਆ ਕਿ ਹਾਂ ਭੱਲਾ ਸਾਹਿਬ, ਹੁਣ ਬੈਠੋ ਘਰੇ, ਥੋੜਾ ਜਿਹਾ ਆਰਾਮ ਕਰੋ।
ਥੋੜਾ ਰੈਸਟ ਕਰ ਲਓ, ਥੋੜਾ ਰੈਸਟ ਕਰ ਲਓ। ਸੋ ਉਹਦੇ ਕਰਕੇ ਫਿਰ ਥੋੜਾ ਜਿਹਾ ਚੇਂਜ ਇਹ ਵੀ ਆਈ ਕਿ ਰਿਟਾਇਰਮੈਂਟ ਤੋਂ ਬਾਅਦ ਸੋਚਿਆ ਵੀ ਕੀ ਕੀਤਾ ਜਾਵੇ। ਜ਼ਿਆਦਾਤਰ ਸ਼ੂਟਿੰਗਸ ਚੰਡੀਗੜ੍ਹ, ਉਹਦੇ ਸਰਾਊਂਡਿੰਗ ਏਰੀਆ 'ਚ ਹੁੰਦੀਆਂ ਨੇ, ਤੇ ਮੈਨੂੰ ਸ਼ੂਟਿੰਗ ਤੋਂ ਬਾਅਦ ਦੋ ਦੋ ਢਾਈ ਢਾਈ ਘੰਟੇ ਸੜਕਾਂ ਤੇ ਗੇੜੇ ਕੱਢਣੇ ਪੈਂਦੇ ਸੀ ਲੁਧਿਆਣੇ ਜਾਣ ਲਈ, ਕਿਉਂਕਿ ਮੇਰੀ ਜੌਬ ਸੀ ਉੱਥੇ। ਜਦੋਂ ਰਿਟਾਇਰ ਹੋ ਗਿਆ, ਫਿਰ ਸੋਚਿਆ ਵੀ ਕੰਮ ਤਾਂ ਇੱਥੇ ਕਰਨਾ, ਫਿਲਮਾਂ ਦਾ ਸਾਰਾ ਚੰਡੀਗੜ੍ਹ। ਫਿਰ ਅਸੀਂ ਇੱਥੇ ਸ਼ਿਫਟ ਹੋ ਗਏ ਹੁਣ ਆਪਣੇ ਮੋਹਾਲੀ।
ਫਾਈਨਲੀ ਜਿਹੜੀ ਭੱਲਾ ਸਾਹਿਬ ਨੇ ਇੰਨੀ ਕਮਾਲ ਦੀ ਕੋਠੀ ਪਾਈ ਹੋਈ ਹੈ, ਉਹਦੇ ਵਿੱਚ ਰਹਿਣ ਦਾ ਹੁਣ ਮੌਕਾ ਮਿਲ ਗਿਆ ਹੈ।
ਕੋਠੀ ਤਾਂ ਜੀ ਬਸ ਪਾਉਣ ਵਾਲਿਆਂ ਨੇ ਪਾਈ ਆ, ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਤਾਂ ਵਿੱਚ ਰਹਿਣ ਵਾਲੇ ਆ। ਸੋ ਉਹ ਬਣੀ ਬਣਾਈ ਲੈ ਲਈ ਸੀਗੀ ਤੇ ਆਪਣੇ ਮੋਹਾਲੀ ਦੇ ਵਿੱਚ ਫੇਜ਼ 7 ਚ, ਤੇ ਬਸ ਉੱਥੇ ਹੁਣ ਜਾਈਦਾ, ਹੁਣ ਸ਼ੂਟਿੰਗ ਤੇ ਆਈਦਾ, ਕਿਤੇ 20 ਮਿੰਟ ਲੱਗਦੇ ਆ, 25 ਮਿੰਟ ਲੱਗਦੇ ਆ, ਘਰ ਨੂੰ ਮੁੜ ਜਾਈਦਾ। ਹਾਂਜੀ।
ਤੇ ਲਾਈਕ ਸਮਾਂ ਬਦਲਿਆ ਨਾ, ਚੀਜ਼ਾਂ ਬਦਲੀਆਂ ਨੇ, ਕੰਮ ਨੂੰ ਕਿੰਨਾ ਭੱਲਾ ਸਾਹਿਬ, ਕਿਉਂਕਿ ਨਾ ਕੰਮ ਨੂੰ ਮਿਸ ਕਰਨਾ ਵੀ ਹੁੰਦਾ। ਤੁਸੀਂ ਪਿਛਲੇ ਸਾਲ ਕਹਿੰਦੇ ਨਾ ਰਿਟਾਇਰਮੈਂਟ ਦੇ ਨਾਲ ਫਿਰ ਤੁਸੀਂ ਵਾਪਸ ਟੀਵੀ ਤੇ ਵੀ ਆਏ ਹੈ ਨਾ, ਟੈਲੀਵਿਜ਼ਨ ਸ਼ੋਅ ਕੀਤਾ, ਹੁਣ ਤੁਸੀਂ ਵੈਬ ਸੀਰੀਜ਼ ਵੀ ਕਰ ਰਹੇ ਹੋ ਹੈ ਨਾ। ਇਹ ਟਰਨਿੰਗ ਪੁਆਇੰਟ ਕਿਵੇਂ ਦੇਖਦੇ ਹੋ? ਕਿਉਂਕਿ ਕਿਤੇ ਨਾ ਕਿਤੇ ਬਹੁਤ ਕੁਝ ਘੁੰਮ ਗਿਆ ਪਿਛਲੇ ਸਾਲ ਦੇ ਵਿੱਚ।
ਫਿਲਮਾਂ ਦੇ ਵਿੱਚ ਇੰਨੇ ਬਿਜ਼ੀ ਸੀ, ਕਦੇ ਸੋਚਿਆ ਨਹੀਂ ਸੀ ਵੀ ਟੀਵੀ ਸ਼ੋਅ ਵੀ ਕਰਾਂਗੇ। ਜ਼ੀ ਪੰਜਾਬੀ ਵਾਲਿਆਂ ਨੇ ਸਾਡਾ ਟੀਵੀ ਸ਼ੋਅ ਕੀਤਾ, ਹਾਸਿਆਂ ਦਾ ਹੱਲਾ ਪਾਏਗਾ Jaswinder Bhalla. ਸੋ ਉਦੋਂ ਚ ਇੰਨਾ ਰਿਸਪਾਂਸ ਅੱਛਾ ਮਿਲਿਆ, ਪਰ ਕੁਦਰਤੀ 5 ਐਪੀਸੋਡ ਕੀਤੇ ਸੀਗੇ ਤੇ ਮੇਰੀ ਫਿਰ ਕਰੋਨਾ ਨਾਲ ਫਾਈਟ ਹੋ ਗਈ ਥੋੜੀ ਜਿਹੀ, ਤੇ ਉਹਦੇ ਕਰਕੇ ਫਿਰ ਮੈਂ ਉਹ ਵਿਚਕਾਰ ਮੈਨੂੰ ਪ੍ਰੋਗਰਾਮ ਛੱਡਣਾ ਪਿਆ। ਪਰ ਉਸ ਤੋਂ ਬਾਅਦ ਉਪਾਸਨਾ ਜੀ ਨੇ ਪ੍ਰੋਗਰਾਮ ਸੰਭਾਲਿਆ, 26 ਐਪੀਸੋਡ ਪੂਰੇ ਕੀਤੇ। ਉਸ ਤੋਂ ਬਾਅਦ ਸਮੀਪ ਕੰਗ ਜੀ ਦਾ ਮੈਸੇਜ ਆਇਆ ਕਿ ਜਸਵਿੰਦਰ, ਤੁਸੀਂ ਰੈਸਟ ਵੀ ਬਥੇਰਾ ਕਰ ਲਿਆ, ਪ੍ਰਮਾਤਮਾ ਦੀ ਕਿਰਪਾ ਨਾਲ ਤੰਦਰੁਸਤ ਵੀ ਹੋ ਗਏ ਦੁਬਾਰਾ, ਵੀ ਆਪਾਂ ਐਂ ਕਰਦੇ ਹਾਂ ਵੀ ਫਿਲਮਾਂ ਦਾ ਤਾਂ ਪਤਾ ਨਹੀਂ ਕਦੋਂ ਸ਼ੁਰੂ ਹੁੰਦੀਆਂ ਨੇ, ਵੀ ਆਪਾਂ ਕਿਉਂ ਨਾ ਵੈਬ ਸੀਰੀਜ਼ ਸ਼ੁਰੂ ਕਰੀਏ। ਮੈਂ ਕਿਹਾ ਭਾਜੀ, ਮੈਂ ਕਦੇ ਕੀਤੀ ਨਹੀਂ। ਕਹਿੰਦੇ ਤੁਹਾਡੇ ਬੇਟੇ ਪੁਖਰਾਜ ਨੇ ਇੰਨੀ ਸ਼ੁਰੂਆਤ ਕੀਤੀ, ਯਾਰ ਜਿਗਰੀ ਕਸੂਤੀ ਡਿਗਰੀ ਦੀ ਪੰਜਾਬ ਦੇ ਵਿੱਚ, ਉਸ ਤੋਂ ਬਾਅਦ ਹੁਣ ਵੈਬ ਸੀਰੀਜ਼ ਦਾ ਇੰਨਾ ਹੜ੍ਹ ਆਇਆ, ਹਰ ਕੋਈ ਵੈਬ ਸੀਰੀਜ਼ ਬਣਾ ਰਿਹਾ, ਤੁਸੀਂ ਕਿਉਂ ਨਹੀਂ ਕਰ ਰਹੇ? ਉਹਨਾਂ ਨੇ ਮੈਨੂੰ ਸਟੋਰੀ ਸੁਣਾਈ ਜਿਹਦਾ ਨਾਂ ਸੀ ਫਿਲਮ ਦਾ, ਵੈਬ ਸੀਰੀਜ਼ ਦਾ, ਕੀ ਬਣੂ ਪੂਨੀਆ ਦਾ। ਉਹਦੇ 'ਚ ਮੈਂ ਬਲਵੰਤ ਸਿੰਘ ਪੂਨੀਆ ਦਾ ਕਰੈਕਟਰ ਆ, ਨਾਲ ਬੱਬਲ ਰਾਏ ਜੀ ਨੇ। ਸੋ ਉਹ ਅਸੀਂ ਉਹਦੇ 3 ਫੇਜ਼ ਦੇ ਵਿੱਚ ਉਹਦੀ ਸ਼ੂਟਿੰਗ ਕਰਨੀ ਆ। ਪਹਿਲੀ ਹੋਈ ਆ ਉਹਦੀ ਸ਼ੂਟਿੰਗ ਫਰਵਰੀ 'ਚ, ਅੱਗੋਂ ਹੁਣ ਇੱਕ ਹੋਏਗੀ ਮਾਰਚ ਵਿੱਚ, ਇਹ ਮਾਰਚ ਦੇ ਇਸੇ ਮਹੀਨੇ 10 ਤਰੀਕ ਤੋਂ ਸ਼ਾਇਦ, ਤੇ ਅੱਗੋਂ ਫਿਰ 1 ਅਪ੍ਰੈਲ ਦੇ ਵਿੱਚ, ਤੇ ਇਹਦੇ ਵਿੱਚ ਫਿਰ ਜਿੰਨੇ 18-20 ਐਪੀਸੋਡ ਹੋਣਗੇ ਉਹ ਕੰਪਲੀਟ ਕਰ ਲਾਂਗੇ।
ਬਿਲਕੁਲ, ਕਹਿੰਦੇ ਨਾ ਇੱਕ ਤੁਹਾਡਾ ਵੀ ਨਾ ਦੌਰ, ਕਹਿੰਦੇ ਤੁਹਾਡਾ ਵੀ ਇੱਕ ਸੀਰੀਜ਼ ਉਹ ਵੀ ਹੁੰਦੀ ਸੀ ਜਾਂ ਛਣਕਾਟਾ ਹੁੰਦਾ ਸੀ, ਹੈ ਨਾ? ਹੁਣ ਸੀਰੀਜ਼ ਬਦਲ ਗਈ, ਲੇਕਿਨ ਸੀਰੀਜ਼ ਤੁਸੀਂ ਕੀਤੀ ਹੋਈ ਹੈ, ਹੈ ਨਾ? ਇਸ ਸੀਰੀਜ਼ ਦੇ ਵਿੱਚ ਵੀ ਤੁਹਾਨੂੰ ਲੱਗਦਾ ਕਿ ਹੁਣ ਕਿਤੇ ਨਾ ਕਿਤੇ ਛਣਕਾਟੇ ਨੂੰ ਵਾਪਸ ਲਿਆਉਣ ਦਾ ਟਾਈਮ ਹੋ ਗਿਆ? ਸਾਰੇ ਕਹਿੰਦੇ ਨੇ।
ਸਮੀਪ ਕੰਗ ਜੀ ਨੇ ਵੀ ਇਹੀ ਗੱਲ ਕੀਤੀ ਵੀ ਹੁਣ ਤੁਹਾਨੂੰ ਆਦਤ ਪੈ ਗਈ ਸੀਰੀਜ਼ ਕਰਨ ਦੀ, ਵੀ ਹੁਣ ਦੁਬਾਰਾ ਛਣਕਾਟਾ ਚੱਕੋ। ਤੇ ਅਸੀਂ ਕਿਹਾ ਜੀ ਪਹਿਲਾਂ ਆਹ ਕੰਪਲੀਟ ਕਰ ਲਈਏ, ਉਸ ਤੋਂ ਬਾਅਦ ਛਣਕਾਟਾ ਸਮੀਪ ਕੰਗ ਜੀ ਨਾਲ ਹੀ ਪਲਾਨ ਕਰ ਰਹੇ ਹਾਂ।
ਅਰੇ ਵਾਹ, that's a good news for us.
ਹਾਂ ਹਾਂ, ਯੈਸ, ਉਹ ਫਿਰ ਅਸੀਂ ਛਣਕਾਟਾ ਕਰਾਂਗੇ,
ਤਾਂ ਉਹ ਡਰਾਮੈਟਿਕ ਸੀਰੀਜ਼ ਹੋਏਗੀ ਜਾਂ ਜਿਸ ਤਰ੍ਹਾਂ ਪਹਿਲਾਂ ਛਣਕਾਟਾ ਹੁੰਦਾ ਸੀਗਾ ਉਸੇ ਤਰ੍ਹਾਂ ਦੇ ਨਾਲ ਆਏਗਾ ਤੁਹਾਡੀ ਨਰੇਸ਼ਨ?
ਰੱਖਾਂਗੇ ਤਕਰੀਬਨ ਉਹਨੂੰ ਸਟੇਜ ਸ਼ੋਅ ਦੇ ਫਾਰਮੈਟ 'ਚ, ਕਿਉਂਕਿ ਜੇ ਫਿਕਸ਼ਨ ਕਰ ਲਿਆ ਫਿਰ ਤਾਂ ਫਿਲਮਾਂ ਜਿਹੀ ਜਿਹੀਆਂ ਚੱਲਦੀਆਂ ਨੇ, ਸੀਰੀਜ਼ ਚੱਲਦੀਆਂ ਨੇ, ਉਹਦੇ 'ਚ ਕੋਈ ਫਰਕ ਨਹੀਂ।
ਵਾਓ,
ਜਿਸ ਤਰ੍ਹਾਂ ਉਹ ਸਟੇਜ ਸ਼ੋਅ ਜਾਂ ਕਰਦੇ ਹੁੰਦੇ ਸੀ, ਫਿਲਮਾਉਂਦੇ ਸੀ, ਇਹਨੂੰ ਵੀ ਅਸੀਂ ਚਾਚਾ ਭਤੀਜਾ ਔਰ ਨੀਲੂ ਜੀ ਦੇ ਨਾਲ ਲੈ ਕੇ, ਬਾਕੀ ਹੋਰ ਕਰੈਕਟਰਸ ਨਾਲ ਲੈ ਕੇ, ਅੱਛੇ ਸਿੰਗਰ ਲੈ ਕੇ, ਉਹਨਾਂ ਨਾਲ ਗੱਲਬਾਤ ਤੇ ਇਸ ਤਰ੍ਹਾਂ ਪਲਾਨ ਕਰਨ ਬਾਰੇ ਸੋਚ ਰਹੇ ਹਾਂ।
ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਮੇਰੇ ਚਿਹਰੇ ਤੋਂ ਜਿਹੜੀ ਸਮਾਈਲ ਉਹ ਜਾ ਨਹੀਂ ਰਹੀ, ਕਿਉਂਕਿ ਸਰ ਅਸੀਂ ਉਹ ਦੇਖਦੇ ਵੱਡੇ ਹੋਏ ਆ, ਹੈ ਨਾ? ਉਹ ਕਾਮੇਡੀ ਜਿਹੜੀ ਤੁਸੀਂ ਪੇਸ਼ ਕਰਦੇ ਸੀਗੇ ਉਸ ਨੂੰ ਤੁਸੀਂ ਫਿਲਮਾਂ ਤੱਕ ਲੈ ਕੇ ਆਏ, ਹੈ ਨਾ? ਤੇ ਤੁਹਾਡੀ ਕਿਹੜੀ ਯਾਦ ਹੈ ਜਿਹੜੀ ਤੁਹਾਨੂੰ ਲੱਗਦਾ ਕਿ ਉਹ ਉਹਦੇ ਨਾਲ ਹੀ ਤਾਜ਼ੀ ਹੋ ਗਈ, ਜਿਹੜੀ ਕਦੇ ਵੀ ਭੁੱਲ ਨਹੀਂ ਸਕਦੇ ਛਣਕਾਟੇ ਦੀ?
ਛਣਕਾਟਾ ਤਾਂ ਮੈਨੂੰ ਲੋਕ ਰੋਜ਼ ਯਾਦ ਕਰਾਉਂਦੇ ਆ, ਜਦੋਂ ਮੈਂ ਆਪਣਾ ਕੋਈ ਪੇਜ ਤੇ ਮੈਂ ਆਪਣੇ ਫੈਨਸ ਦਾ ਜਵਾਬ ਦਿੰਦਾ, ਆਪਣੇ Facebook ਤੇ ਦਿੰਦਾ, ਇੰਸਟਾ ਤੇ ਦਿੰਦਾ, ਹਰ ਤੀਜਾ ਕੁਐਸਚਨ ਇਹ ਹੁੰਦਾ, ਸਰ ਛਣਕਾਟਾ ਕਦੋਂ ਲੈ ਕੇ ਆ ਰਹੇ ਹੋ, ਛਣਕਾਟਾ ਕਦੋਂ ਲੈ ਕੇ ਆ ਰਹੇ ਹੋ? ਸੋ ਦਰਸ਼ਕਾਂ ਦੀ ਮੰਗ ਤੇ ਔਰ ਆਪਣਾ ਵੀ ਭੁੱਸ ਪੂਰਾ ਕਰਨ ਲਈ ਤੋਂ ਅਸੀਂ ਛਣਕਾਟਾ ਐਤਕੀ ਕਰਾਂਗੇ ਜ਼ਰੂਰ ਪਲਾਨ। ਔਰ ਇੱਕ ਅਸੀਂ ਫਿਲਮ ਕੀਤੀ ਆ ਜਨਵਰੀ ਦੇ ਵਿੱਚ, ਦਸੰਬਰ ਦੇ ਵਿੱਚ, ਬਿੰਨੂ ਢਿੱਲੋਂ, ਪੁਖਰਾਜ, ਕਰਮਜੀਤ ਅਨਮੋਲ ਜੀ ਦਾ ਬੇਟਾ, ਮੈਂ ਔਰ ਇੱਕ ਮਨਿੰਦਰ ਜੀ ਨੇ ਦਿੱਲੀ ਤੋਂ ਔਰ ਸੀਮਾ ਕੌਸ਼ਲ ਜੀ। ਬੜੀ ਪਿਆਰੀ ਫਿਲਮ ਆ, ਉਹਦਾ ਨਾਂ ਰੱਖਿਆ ਜਿੰਨੇ ਜੰਮੇ ਸਾਰੇ ਨਿਕੰਮੇ। ਤੇ ਉਹ ਫਿਲਮ ਨਰੇਸ਼ ਕਥੂਰੀਆ ਜੀ ਦੀ ਲਿਖੀ ਹੋਈ ਆ ਔਰ ਕੈਨੀ ਛਾਬੜਾ ਜੀ ਨੇ ਉਹ ਫਿਲਮ ਲਿਖੀ, ਆਪਣਾ ਡਾਇਰੈਕਟ ਕੀਤੀ ਆ, ਔਰ ਹਰਮਨ ਬਵੇਜਾ ਜੀ ਗਰੁੱਪ ਚਾਰ ਸਾਹਿਬਜ਼ਾਦੇ ਵਾਲੇ, ਉਹਨਾਂ ਨੇ ਪ੍ਰੋਡਿਊਸ ਕੀਤੀ ਆ, ਤੇ ਜ਼ੀ ਦੇ ਨਾਲ ਰਲ ਕੇ ਮੇਰਾ ਖਿਆਲ ਉਹ ਫਿਲਮ ਰਿਲੀਜ਼ ਕਰਨਗੇ ਛੇਤੀ।
ਇਸ ਸਾਲ ਯਾਨੀ ਕਿ ਹੁਣ ਜਿੱਦਾਂ ਜਿੱਦਾਂ ਸਿਨੇਮਾ ਖੁੱਲਣਗੇ, ਤੁਹਾਡੇ ਵੱਲੋਂ ਬਹੁਤ ਸਾਰੇ ਤੋਹਫੇ ਜਿਹੜੇ ਫੈਨਸ ਆ ਉਹਨਾਂ ਨੂੰ ਮਿਲਣੇ ਸ਼ੁਰੂ ਹੋ ਜਾਣਗੇ, ਹੈ ਨਾ?
ਦੇਖੋ, 100 ਫਿਲਮਾਂ ਤੋਂ ਉੱਪਰ ਤਾਂ ਕਹਿੰਦੇ ਸ਼ੂਟ ਹੋਈਆਂ ਪਈਆਂ ਨੇ ਜਿਹੜੀਆਂ ਰਿਲੀਜ਼ ਹੋਣੀਆਂ ਨੇ, 5-7 ਸਾਡੀਆਂ ਵੀ ਹੋਈਆਂ ਪਈਆਂ ਨੇ ਉਹਨਾਂ ਚੋਂ ਜਿਹੜੀਆਂ ਰਿਲੀਜ਼ ਹੋਣਗੀਆਂ। ਬਾਕੀ ਹੁਣ ਤਾਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰ ਸਕਦੇ ਹਾਂ ਵੀ ਕਰੋਨਾ ਵਰਗੀ ਜਿਹੜੀ ਨਾਮੁਰਾਦ ਬਿਮਾਰੀ ਸੀ, ਇਸ ਤੋਂ ਸਾਰੀ ਦੁਨੀਆ ਨੂੰ ਨਿਜਾਤ ਬਖਸ਼ਣ, ਤਾਂ ਕਿ ਅਸੀਂ ਦੁਬਾਰਾ ਹਾਸੇ ਠੱਠੇ ਖੇਡਾਂ ਨੇ ਜਿਹੜੀਆਂ ਉਹ ਆਪਣੇ ਕਲੋਲਾਂ ਨੇ ਆਪਣੇ ਦਰਸ਼ਕਾਂ ਨਾਲ ਕਰ ਸਕੀਏ, ਸਿਨੇਮਿਆਂ ਦੇ ਵਿੱਚ ਦੁਬਾਰਾ ਰੌਣਕਾਂ ਲੱਗਣ।
ਤੇ ਅੱਜ ਦੀ ਇਸ ਗੈਟਅਪ ਬਾਰੇ ਵੀ ਸਾਨੂੰ ਥੋੜਾ ਜਿਹਾ ਦੱਸ ਦਿਓ। ਇੱਕਦਮ ਕਮਾਲ ਦੇ, ਇੱਕਦਮ ਪੁਲਿਸ ਵਾਲੇ ਤੁਸੀਂ ਲੱਗ ਰਹੇ ਹੋ, ਕਿੱਕਰ ਸਿੰਘ ਨਾ ਆਇਆ ਹੈ।
ਹਾਂ, ਇਹ ਹੈ ਜੀ ਥਾਣੇਦਾਰ ਕਿੱਕਰ ਸਿੰਘ। ਫਿਲਮ ਹੈਗੀ ਆ ਫੇਰ ਮਾਮਲਾ ਗੜਬੜ ਹੈ। ਤੋ ਵਿਵੇਕ ਓਰੀ ਜੀ, ਮੋਹਨਵੀਰ ਸਿੰਘ ਜੀ ਮੇਰੇ ਮਿੱਤਰ ਨੇ ਤੇ ਉਹਨਾਂ ਦੀ ਬੇਟੀ ਕਮਲਪ੍ਰੀਤ, ਜਿਹੜੀ ਸਾਹਿਬ ਬਹਾਦਰ ਫਿਲਮ ਦੇ ਵਿੱਚ ਹੀਰੋਇਨ ਸੀ ਤੇ ਉਹਦੇ 'ਚ ਮੈਨੂੰ ਮਾਮਾ ਜੀ ਕਹਿੰਦੀ ਆ, ਇਹਦੇ 'ਚ ਮੇਰੀ ਬੇਟੀ ਬਣੀ ਆ।
ਅੱਛਾ ਜੀ।
ਤੇ ਨਿੰਜਾ ਜੀ ਇਸ ਫਿਲਮ ਦੇ ਹੀਰੋ ਨੇ। ਸੋ ਨਾਲ ਦਿਲਾਵਰ ਜੀ ਨੇ, ਹੋਰ ਬਹੁਤ ਸਾਰੀ ਸਪੋਰਟਿੰਗ ਕਾਸਟ ਇਸ ਫਿਲਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ। ਔਰ ਇਹ ਫਿਲਮ ਦਾ ਸ਼ੂਟ ਸਟਾਰਟ ਹੋਏ ਨੂੰ 4 ਦਿਨ ਹੋ ਗਏ, ਪਰ ਮੇਰਾ ਅੱਜ ਪਹਿਲਾ ਦਿਨ ਆ। ਸੋ ਪਹਿਲਾ ਦਿਨ ਹੀ ਆ ਕੇ ਜੋ ਕਿਰਦਾਰ ਹੁੰਦਾ ਥਾਣੇਦਾਰ ਦਾ, ਬਸ ਥੱਪੜ ਥੱਪੜ ਖੜਕਾਤੇ ਆ ਕੇ ਇੱਥੇ।
ਕੀ ਬਾਤ
ਹਾਂਜੀ, ਔਰ ਇਸ ਫਿਲਮ ਨੂੰ ਡਾਇਰੈਕਟ ਸਾਗਰ ਜੀ ਕਰ ਰਹੇ ਨੇ ਔਰ ਬਾਕੀ ਜੱਸੀ ਮਾਨ ਜੀ ਪ੍ਰੋਡਕਸ਼ਨ ਦੇ ਵਿੱਚ ਨੇ ਨਾਲ। ਸੋ ਹੋਰ ਬਹੁਤ ਸਾਰੇ ਜਿਹੜੇ DOP ਨੇ ਤੇ ਬਹੁਤ ਅੱਛੇ ਨੇ ਸਾਡੇ ਮੁੰਬਈ ਤੋਂ, ਜਿਨ੍ਹਾਂ ਨੇ ਦੱਸਦੇ ਨੇ ਕਿ ਜਬ ਵੀ ਮੈਟ ਫਿਲਮ ਦੇ ਵਿੱਚ ਉਹਨਾਂ ਨੇ ਐਜ਼ ਅ DOP role ਨਿਭਾਇਆ। ਸੋ ਕੰਮ ਕਰਕੇ ਪਤਾ ਲੱਗ ਜਾਂਦਾ। ਹਜੇ ਮੈਂ ਇੱਕ ਸੀਨ ਹੀ ਕੀਤਾ ਉਹਨਾਂ ਨਾਲ, ਰੀਅਲੀ it was appreciable.
ਕੀ ਬਾਤ ਹੈ ਸਰ, ਅਸੀਂ ਉਮੀਦ ਕਰਦੇ ਹਾਂ ਕਿ ਦਰਸ਼ਕਾਂ ਦਾ ਪਿਆਰ ਤੁਹਾਡੇ ਲਈ ਬਣਿਆ ਰਵੇ, ਤੁਹਾਡੇ ਕਿਰਦਾਰ ਹਿੱਟ ਹੁੰਦੇ ਰਹਿਣ ਤੇ ਹੁਣ ਸਾਨੂੰ ਛਣਕਾਟੇ ਦਾ ਤੇ ਤੁਹਾਡੇ ਜਿਹੜੇ ਬਾਕੀ ਪ੍ਰੋਜੈਕਟਸ ਹੈ ਉਹਨਾਂ ਦਾ ਇੰਤਜ਼ਾਰ ਜ਼ਰੂਰ ਰਹੇਗਾ। ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ?
ਬਸ ਇਹੀ ਕਹਿਣਾ ਚਾਹਾਂਗੇ ਦਰਸ਼ਕਾਂ ਨੂੰ ਕਿ ਪਿਆਰੇ ਦਰਸ਼ਕੋ, ਤੁਹਾਡੇ ਬਹੁਤ ਰਿਣੀ ਆਂ, ਬਹੁਤ ਪਿਆਰ ਦਿੱਤਾ, ਢੇਰ ਸਾਰਾ ਪਿਆਰ ਦਿੱਤਾ। ਹੁਣ ਤੱਕ ਤੁਸੀਂ ਜਿਵੇਂ ਪਿਆਰ ਦਿੰਦੇ ਆਏ ਹੋ, ਇਸੇ ਤਰ੍ਹਾਂ ਸਾਨੂੰ ਪਿਆਰ ਦਿੰਦੇ ਰਹੋ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਡੀ ਕਸੌਟੀ ਤੇ ਜ਼ਰੂਰ ਖਰੇ ਉਤਰਾਂਗੇ।
ਕੀ ਬਾਤ ਹੈ ਜੀ, ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
Thank you.
ਫਿਲਹਾਲ ਇਹ ਸੀ Jaswinder Bhalla ਸਾਹਿਬ, ਜਿਨ੍ਹਾਂ ਦੀ ਗੱਲਾਂ ਬਾਤਾਂ ਤਾਂ ਸਾਨੂੰ ਹਮੇਸ਼ਾ ਐਂਟਰਟੇਨ ਕਰਦੇ ਨੇ। ਇਹਨਾਂ ਦੇ ਬਹੁਤ ਸਾਰੇ ਪ੍ਰੋਜੈਕਟਸ ਵੀ ਹੁਣ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਐਂਟਰਟੇਨ ਜ਼ਰੂਰ ਕਰਨਗੇ। ਕੈਮਰਾਮੈਨ ਗਰੀਸ਼ ਦੇ ਨਾਲ ਭਵਨੀਤ ਕੌਸ਼ਲ, ABP Sanjha, Chandigarh.